ਜਨਮ ਦਿਨ ਮੌਕੇ ਤੇ ਪੇਕੇ ਜਾਣ ਨੂੰ ਲੈ ਕੇ ਹੋਈ ਤਕਰਾਰ ਦੇ ਦੌਰਾਨ ਇੱਕ ਪਤੀ ਵੱਲੋਂ ਆਪਣੀ ਪਤਨੀ ਦਾ ਗਲਾ ਘੋਟ ਕੇ ਕਤਲ ਕਰ ਦਿੱਤੇ ਜਾਣ ਦਾ ਸਮਾਚਾਰ ਮਿਲਿਆ ਹੈ। ਇਸ ਸੰਬੰਧੀ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਮ੍ਰਿਤਕਾ ਲੜਕੀ ਨੇ ਮਨਜੋਤ ਸਿੰਘ ਵਾਸੀ ਪਿੰਡ ਤਲਾਣੀਆਂ ਦੇ ਨਾਲ ਪ੍ਰੇਮ ਵਿਆਹ ਕਰਵਾਇਆ ਸੀ, ਪਰ ਵਿਆਹ ਤੋਂ ਬਾਅਦ ਮਨਜੋਤ ਸਿੰਘ ਹਰ ਛੋਟੀ-ਮੋਟੀ ਗੱਲ ਤੇ ਮ੍ਰਿਤਕਾ ਲੜਕੀ ਦੇ ਨਾਲ ਕੁੱਟਮਾਰ ਕਰਨ ਲੱਗ ਪਿਆ, ਜਿਸ ਦੇ ਲਈ ਮਨਜੋਤ ਸਿੰਘ ਦੀ ਮਾਤਾ ਗੁਰਦੀਸ਼ ਕੌਰ ਵੀ ਅਕਸਰ ਆਪਣੇ ਪੁੱਤ ਨੂੰ ਉਕਸਾਉਂਦੀ ਰਹਿੰਦੀ ਸੀ। ਅਤੇ ਬੀਤੇ ਕੱਲ ਆਪਣੇ ਜਨਮਦਿਨ ਮੌਕੇ ਤੇ ਮ੍ਰਿਤਕ ਲੜਕੀ ਨੇ ਜਦੋਂ ਆਪਣੀ ਮਾਤਾ ਨੂੰ ਮਿਲਣ ਦੀ ਜਾਣ ਦੀ ਇੱਛਾ ਜ਼ਾਹਿਰ ਕੀਤੀ ਤਾਂ ਉਸਦੇ ਪਤੀ ਦੇ ਵੱਲੋਂ ਉਸ ਨੂੰ ਰੋਕ ਦਿੱਤਾ ਗਿਆ, ਪਰ ਮ੍ਰਿਤਕ ਲੜਕੀ ਨੇ ਜਦੋਂ ਮਿਲਣ ਜਾਣ ਦੀ ਇੱਛਾ ਦੀ ਜਿੱਦ ਕੀਤੀ ਤਾਂ ਉਸਦੇ ਪਤੀ ਅਤੇ ਸੱਸ ਦੇ ਵੱਲੋਂ ਉਸ ਦੀ ਕੁੱਟਮਾਰ ਕਰ ਦਿੱਤੀ ਗਈ, ਜਿਸ ਤੋਂ ਬਾਅਦ ਮਨਜੋਤ ਸਿੰਘ ਮ੍ਰਿਤਕ ਲੜਕੀ ਨੂੰ ਆਪਣੀ ਸਵਿਫਟ ਕਾਰ ਦੇ ਵਿੱਚ ਬਿਠਾ ਕੇ ਲੈ ਗਿਆ, ਜਿੱਥੇ ਚੁੰਨੀ ਦੇ ਨਾਲ ਗਲਾ ਘੁੱਟ ਕੇ ਮ੍ਰਿਤਕ ਲੜਕੀ ਦਾ ਕਤਲ ਕਰਨ ਉਪਰੰਤ ਮਨਜੋਤ ਸਿੰਘ ਫਰਾਰ ਹੋ ਗਿਆ। ਇਸ ਕਤਲ ਦੀ ਸੂਚਨਾ ਮਿਲਣ ਤੇ ਥਾਣਾ ਫਤਿਹਗੜ੍ਹ ਸਾਹਿਬ ਵਿਖੇ ਮ੍ਰਿਤਕਾ ਦੇ ਪਤੀ ਮਨਜੋਤ ਸਿੰਘ ਅਤੇ ਸੱਸ ਗੁਰਦੀਸ਼ ਕੌਰ ਦੇ ਵਿਰੁੱਧ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰਦਿਆਂ S H O Fatehgarh Sahib sub inspector Arshdeep Sharma ਦੀ ਅਗਵਾਈ ਦੇ ਵਿੱਚ ਬਣਾਈਆਂ ਗਈਆਂ ਟੀਮਾਂ ਨੇ ਕਤਲ ਕਰਕੇ ਫਰਾਰ ਹੋਏ ਗੁਰਜੋਤ ਸਿੰਘ ਨੂੰ ਵਾਰਦਾਤ 'ਚ ਵਰਤੀ ਗਈ ਸਵਿਫਟ ਕਾਰ ਸਮੇਤ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ, ਜਦਕਿ ਉਸ ਦੀ ਮਾਤਾ ਗੁਰਦੀਸ਼ ਕੌਰ ਦੀ ਭਾਲ ਜਾਰੀ ਹੈ।
ਜੀ, ਬਾਈ ਤੇ ਤੇਈ ਦੀ ਜਿਹੜੀ ਦਰਮਿਆਨੀ ਰਾਤ ਹੈਗੀ ਹੈ, ਯਾਨੀ ਕਿ ਅੱਜ ਸਵੇਰੇ ਅ, ਸਵੇਰੇ ਢਾਈ ਵਜੇ ਇਨਫੋਰਮੇਸ਼ਨ ਆਈ ਸੀ ਕਿ ਇੱਕ ਨਿਆਮਤ ਗਿੱਲ ਨਾਮ ਦੀ ਮਹਿਲਾ, ਉਨੱਤੀ ਵਰਸ਼ਾਂ ਦੀ ਅ, ਉਹਨਾਂ ਦੀ ਉਮਰ ਸੀਗੀ, ਉਹਨਾਂ ਦਾ ਫਤਿਹਗੜ੍ਹ ਦੇ ਵਿੱਚ ਮਰਡਰ ਹੋ ਗਿਆ। ਤੇ ਅਮ, ਅ, ਇਹਨਾਂ ਦੇ ਮਦਰ ਨੇ ਜੋ ਭੁਪਿੰਦਰ ਕੌਰ, ਉਹਨਾਂ ਦੇ ਬਿਆਨਾਂ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ ਗਿਆ। ਉਹਨਾਂ ਦੇ ਮੁਤਾਬਿਕ, ਐਫ ਆਈ ਆਰ ਦੇ ਮੁਤਾਬਿਕ, ਨਿਆਮਤ ਗਿੱਲ ਦਾ ਉਹਨਾਂ ਦੇ ਹਸਬੈਂਡ ਨੇ ਤੇ ਉਹਨਾਂ ਦੀ ਮਦਰ ਇਨ ਲਾਅ ਨੇ ਮਰਡਰ ਕੀਤਾ ਸੀਗਾ। ਅ, ਇਸ ਇਨਫੋਰਮੇਸ਼ਨ ਤੇ ਫਤਿਹਗੜ੍ਹ ਸਾਹਿਬ ਪੁਲਿਸ ਨੇ ਇਮੀਡੀਏਟਲੀ ਐਫ ਆਈ ਆਰ ਦਰਜ ਕੀਤੀ ਤੇ ਬਹੁਤ ਚੰਗਾ ਕੰਮ ਕਰਦੇ ਹੋਏ ਐਸ ਐਚ ਓ ਫਤਿਹਗੜ੍ਹ ਸਾਹਿਬ ਤੇ ਡੀ ਐਸ ਪੀ ਫਤਿਹਗੜ੍ਹ ਸਾਹਿਬ ਨੇ ਟੀਮਸ ਬਣਾ ਕੇ ਅ, ਉਹਨਾਂ ਦੀ ਭਾਲ ਸ਼ੁਰੂ ਕੀਤੀ ਤੇ ਰਿਕਾਰਡ ਟਾਈਮ ਦੇ ਵਿੱਚ ਜਿਹੜਾ ਨਿਆਮਤ ਗਿੱਲ ਦਾ ਹਸਬੈਂਡ ਸੀ ਮਨਜੋਤ ਸਿੰਘ, ਉਹਨੂੰ ਅਰੈਸਟ ਕੀਤਾ ਗਿਆ ਹੈ ਤੇ ਉਹਦੀ ਜਿਹੜੀ ਮਦਰ ਨੇ ਗੁਰਭੇਜ ਕੌਰ, ਉਹਨਾਂ ਦੀ ਭਾਲ ਜਾਰੀ ਹੈ।
ਮੈਡਮ, ਕਾਰਨ ਕੀ ਸੀਗੀ ਮਰਡਰ ਕਰਨ ਦੇ ਤੇ ਕਿਵੇਂ ਕੀਤਾ ਗਿਆ ਜੀ?
ਇਹਨਾਂ ਦੋਨਾਂ ਦਾ ਜੀ ਦੋ ਹਜ਼ਾਰ ਸੋਲਾਂ ਦੇ ਵਿੱਚ ਵਿਆਹ ਹੋਇਆ ਸੀਗਾ, ਲਵ ਮੈਰਿਜ ਸੀ ਇਹਨਾਂ ਦੀ। ਪਰ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਜੋ ਹੁਣ ਮੁੱਢਲੀ ਪੁੱਛਗਿੱਛ ਦੇ ਵਿੱਚ ਗੱਲ ਅ, ਸਾਹਮਣੇ ਆਈ ਹੈ, ਨਿਆਮਤ ਗਿੱਲ ਨੂੰ ਉਹਦੇ ਸਹੁਰੇ ਪਰਿਵਾਰ ਵੱਲੋਂ ਅ, ਜਿਹੜਾ ਅ, ਤੰਗ ਅ, ਪਰੇਸ਼ਾਨ ਅ, ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਪਰ ਕੱਲ੍ਹ ਜੋ ਹੈ ਇਹਨਾਂ ਦਾ ਬਰਥਡੇ ਸੀਗਾ ਮ੍ਰਿਤਕ ਅ, ਨਿਆਮਤ ਅ, ਗਿੱਲ ਦਾ, ਤੇ ਉਹਨਾਂ ਨੇ ਆਪਣੇ ਪੇਕੇ ਘਰ ਜਾਣ ਦਾ ਦੀ ਇੱਛਾ ਜ਼ਾਹਿਰ ਕੀਤੀ ਸੀ, ਜਿਸ ਗੱਲ ਤੇ ਇਹਨਾਂ ਦੀ ਲੜਾਈ ਵਧੀ ਤੇ ਇਹਦੇ ਜਿਹੜੇ ਹਸਬੰਡ ਨੇ ਮਨਜੋਤ ਸਿੰਘ, ਉਹਨਾਂ ਨੇ ਇਹਨਾਂ ਨੂੰ ਸਵਿਫਟ ਗੱਡੀ ਦੇ ਵਿੱਚ ਬਿਠਾ ਕੇ ਫਿਰੋਜ਼ਪੁਰ ਨਹਿਰ ਦੇ ਨੇੜੇ ਸਟ੍ਰੈਂਗੂਲੇਸ਼ਨ ਕਰਕੇ, ਘੁੱਟ ਕੇ ਇਹਨਾਂ ਦੀ ਇਹਨਾਂ ਅ, ਇਹਨਾਂ ਨੂੰ ਅ, ਮੌਤ ਦੇ ਘਾਟ ਉਤਾਰਿਆ। ਉਸ ਤੋਂ ਬਾਅਦ ਅ, ਜਿਹੜਾ ਹੈਗਾ ਹੈ, ਇਹ ਭਗੌੜੇ ਹੋ ਗਏ, ਭੱਜ ਗਏ ਤੇ ਨਾਲ ਦੀ ਨਾਲ ਪੁਲਿਸ ਕੋਲ ਇਨਫੋਰਮੇਸ਼ਨ ਆਈ ਤੇ ਪੁਲਿਸ ਨੇ ਕਾਨੂੰਨ ਮੁਤਾਬਕ ਕਾਰਵਾਈ ਕਰਦੇ ਹੋਏ ਐਫ ਆਈ ਆਰ ਰਜਿਸਟਰ ਕਰਕੇ ਅਕਿਊਜ਼ ਨੂੰ ਅਰੈਸਟ ਕੀਤਾ।
ਮੈਮ, ਲਾਸ਼ ਫਿਰ ਕਿੱਥੇ ਰੱਖੀ ਮਰਡਰ ਤੋਂ ਬਾਅਦ ਇਹਨਾਂ ਨੇ?
ਹਾਂਜੀ।
ਲਾਸ਼ ਕਰਨ ਤੋਂ, ਮਰਡਰ ਕਰਨ ਤੋਂ ਬਾਅਦ ਕਿੱਥੇ ਰੱਖੀ ਜੀ, ਪਤਾ ਕਿਵੇਂ ਲੱਗਿਆ ਜੀ?
ਪਤਾ ਜੀ ਉਹਨਾਂ ਅ, ਜਿਹੜੇ ਉਹਨਾਂ ਦੇ ਘਰ ਸੀਗੇ, ਅ, ਘਰ ਤੋਂ ਹੀ ਪਤਾ ਲੱਗਿਆ।
ਤੇਜ਼ ਚੈਨਲ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।